ਗੁਰਮੀਤ ਕੌਰ।
ਮਾਤਾ ਜੀ, ਤੁਹਾਡੇ ਪੋਤੇ ਨੇ ਇਟਲੀ ਦੀ ਪੁਲਿਸ 'ਚ ਭਰਤੀ ਹੋਇਆ ਵਾ, ਕਿਸ ਤਰ੍ਹਾਂ ਲੱਗ ਰਿਹਾ?
ਵਧੀਆ ਲੱਗਦਾ ਜੀ, ਬਹੁਤ ਚੰਗਾ।
ਕਿੰਨੀ ਖੁਸ਼ੀ ਹੋਈ ਹੈ?
ਬਹੁਤ ਖੁਸ਼ੀ ਹੋਈ, ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਹੈ ਸਾਨੂੰ ਤਾਂ। ਹਾਂਜੀ।
ਤੁਹਾਨੂੰ ਕਦੋਂ ਮਿਲ ਕੇ ਗਿਆ ਸੀ ਉਹ?
ਆਹ ਕਈ ਸਾਲ ਹੋ ਗਏ ਜੀ ਜਦ ਮਿਲ ਕੇ ਗਿਆ ਤਾਂ, ਫੇਰ ਆਪਣੀ ਪੜ੍ਹਾਈ ਦੇ ਵਿੱਚ ਖਿਆਲ 'ਚ ਮੁੜ ਕੇ ਫਿਰ ਗੇੜਾ ਨਹੀਂ ਤਾਂ ਮਾਰਿਆ ਉਹਨੇ। ਹੁਣ ਕਹਿੰਦਾ ਤੇ ਹੁਣ ਫੋਨ ਆਇਆ, ਕਹਿੰਦਾ ਵੀ ਮੈਂ ਹੁਣ ਕਰੂੰਗਾ ਫੋਨ ਕਹਿੰਦਾ।
ਤੁਹਾਡੇ ਨਾਲ ਫੋਨ 'ਤੇ ਗੱਲ ਹੋਈ?
ਹਾਂਜੀ ਹਾਂਜੀ ਹਾਂਜੀ।
ਅਹ ਕੀ ਕਹਿੰਦਾ ਫਿਰ?
ਫੋਨ 'ਤੇ ਤਾਂ ਕਰਦਾ ਰਹਿੰਦਾ।
ਫਿਰ ਉਹ ਦਾਦੀ ਕੋ
ਹਾਂ, ਦਾਦੀ ਪੁੱਤ ਸਾਰੇ ਹੈਗੇ ਇਹਨਾਂ ਨੂੰ ਵੀ, ਹਾਂ।
ਕੀ ਗੱਲਾਂ ਕੀਤੀ?
ਦਾਦੀਆਂ ਬਾਬਿਆਂ ਨੂੰ ਹੁੰਦਾ ਹੀ ਹੈ ਜੀ ਖੁਸ਼ੀ ਪੋਤਿਆਂ ਦੀ।
ਕੀ ਕੀ ਗੱਲ ਕੀਤੀ ਤੁਹਾਡੇ ਨਾਲ ਉਹਨੇ?
ਹਾਂਜੀ ਹਾਂ। ਹਾਂ, ਕਹਿੰਦੇ ਦਾਦੀ ਜੀ ਮੈਂ ਹੁਣ ਐਂ ਹੋ ਗਿਆ, ਮੈਂ ਐਂ ਹੋ ਗਿਆ, ਪਹਿਲਾਂ ਪੜ੍ਹਾਈ ਦਾ, ਹੁਣ ਮੈਂ ਪਾ- ਪਾਸ ਹੋ ਗਿਆ, ਸਾਰਾ ਕੁਝ ਕਰਦਾ ਰਹਿੰਦਾ ਸੀ। ਹਾਂ।
ਤੁਸੀਂ ਗਏ ਹੋ ਕਦੇ ਬਾਹਰ ਉਹਨੂੰ ਮਿਲਣ?
ਹਾਂਜੀ, ਅਸੀਂ ਵੀ ਗਏ ਆ। ਅਸੀਂ ਦੋ ਦੋ ਸਾਲ ਪਹਿਲਾਂ ਰਹਿ ਕੇ ਆਏ ਆ, ਪਹਿਲਾਂ ਵੀ ਰਹਿ ਕੇ ਆਏ ਆ, ਚਾਰ ਸਾਲ ਰਹਿ ਕੇ ਆਏ ਆ, ਜਦ ਤੱਕ ਕੋਲੇ ਸੀ।
ਜਦੋਂ ਮਿਲਦਾ ਹੁੰਦਾ ਸੀ, ਕੀ ਕਹਿੰਦਾ ਸੀ?
ਹੂੰ ਜੀ, ਮਿਲਦਾ ਰਹਿੰਦਾ ਤਾਂ।
ਤੇ ਹੁਣ ਬੜੀ ਮਾਣ ਵਾਲੀ ਗੱਲ ਹੈ, ਪਿੰਡ ਵਾਲਿਆਂ ਨੇ ਮੂੰਹ ਮਿੱਠਾ ਕਰਵਾਇਆ।
ਹਾਂਜੀ ਹਾਂਜੀ, ਖੁਸ਼ੀ ਹੋਈ, ਮਹਾਰਾਜ ਨੇ ਦਿੱਤੀ ਹੁਣ ਸਾਨੂੰ। ਹੈਂ ਵਾਹਿਗੁਰੂ।
ਪੂਰੇ ਪੰਜਾਬ ਲਈ ਮਾਣ ਵਾਲੀ ਗੱਲ ਆ ਜੀ।
ਹਾਂਜੀ ਹਾਂਜੀ ਹਾਂਜੀ। ਬਹੁਤ।
ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪਿੰ- ਪਿੰਡ ਹਰਿਓਂ ਕਲਾਂ ਜੀ।
ਪਿੰਡ? ਪਿੰਡ ਦਾ ਇੱਕ ਨੌਜਵਾਨ ਮੁੰਡਾ ਇਟਲੀ ਦੀ ਪੁਲਿਸ ਵਿੱਚ ਭਰਤੀ ਹੋਇਆ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਉਰੇ ਪਿੰਡ ਦੇ ਵਿੱਚ ਬਹੁਤ ਵਧੀਆ ਮਾਹੌਲ ਬਣਿਆ ਹੋਇਆ, ਸਾਰਾ ਪਿੰਡ ਖੁਸ਼ ਆ, ਸਾਰਾ ਪਰਿਵਾਰਾਂ ਨੂੰ ਇੱਥੇ ਹਰਿਓਂ ਕਲਾਂ ਵਧਾਈ ਦੇਣ ਆਉਂਦੇ ਨੇ ਪਿੰਡ ਦੇ ਨਗਰ ਨਿਵਾਸੀ, ਪਤਵੰਤੇ ਹੋਰ ਸਾਰੇ। ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਪਿੰਡ ਵਾਸੀਆਂ ਨੂੰ।
ਇਹ ਪਰਿਵਾਰ ਕਿੰਨੇ ਟਾਈਮ ਤੋਂ ਇਟਲੀ ਰਹਿ ਰਿਹਾ ਜੀ?
ਇਹ ਲਗਭਗ ਤੀਹ ਸਾਲ ਤੋਂ ਜੀ ਇਟਲੀ ਦੇ ਵਿੱਚ ਰਹਿ ਰਿਹਾ ਆ।
ਤੇ ਕਿੰਨੇ ਫੈਮਿਲੀ ਮੈਂਬਰ ਉੱਥੇ ਰਹਿੰਦੇ ਨੇ?
ਉੱਥੇ ਮੈਂਬਰ ਇਹਨਾਂ ਦੇ ਚਾਰ ਪੰਜ ਮੈਂਬਰ ਹੋਏ ਜੀ।
ਤਾਂ ਜਦੋਂ ਮੁੰਡਾ ਅਰਸ਼ਦੀਪ ਕਦੇ ਪੰਜਾਬ ਆਉਂਦਾ ਸੀ, ਤੁਹਾਨੂੰ ਮਿਲਿਆ?
ਹਾਂਜੀ, ਮੈਂ ਮਿਲ ਕੇ ਜਾਂਦੇ ਹੁੰਦੇ ਸੀ, ਛੋਟੇ ਛੋਟੇ ਸੀਗੇ ਪਹਿਲਾਂ ਤਾਂ, ਹੁਣ ਕਾਫੀ ਦੇਰ ਤੋਂ ਮਤਲਬ ਮਤਲਬ ਨਹੀਂ ਆਇਆ ਹੁਣ। ਹਾਂਜੀ।
ਤੇ ਕਿਸ ਤਰ੍ਹਾਂ ਲੱਗਦਾ ਜਦੋਂ ਤੁਹਾਡੇ ਨਾਲ ਗੱਲਾਂ ਕਰਦੇ, ਛੋਟਾ ਹੁੰਦਾ ਕੀ ਕਹਿੰਦਾ ਹੁੰਦਾ?
ਵਧੀਆ ਵਧੀਆ ਸੀਗਾ ਜੀ, ਮਤਲਬ ਐਨ ਠੀਕ ਆ, ਪਹਿਲਾਂ ਤੇ ਇੰਟੈਲੀਜੈਂਟ ਸੀ ਪੂਰਾ।
ਤੇ ਹੁਣ ਇਟਲੀ ਦੇ ਵਿੱਚ ਪੁਲਿਸ ਭਰਤੀ ਹੋਇਆ, ਪਿੰਡ ਲਈ ਕਿੱਡੇ ਬੜੇ ਮਾਣ ਵਾਲੀ ਗੱਲ ਆ।
ਹਾਂਜੀ, ਬਹੁਤ ਮਾਣ ਵਾਲੀ ਗੱਲ ਹੈ ਜੀ। ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਵੀ ਆਪਣਾ ਜਿਹੜਾ ਭਵਿੱਖ ਆ ਇਸ ਤਰ੍ਹਾਂ ਹੀ ਬਣਾਓ, ਜੇ ਬਾਹਰ ਵੀ ਜਾਣਾ ਤਾਂ ਸਕਿੱਲ ਲੈ ਕੇ ਜਾਓ ਇਹਨੂੰ ਪੂਰੀ ਤਰ੍ਹਾਂ। ਇਹ ਵੀ ਪਹਿਲਾਂ ਇੱਥੇ ਆਈਲੈਟਸ ਕਰਕੇ ਕੈਨੇਡਾ ਪੜ੍ਹਾਈ ਕੀਤੀ ਇਹਨੇ ਨਾਸਾ ਦੇ ਵਿੱਚ, ਉਹਦੇ ਬਾਰੇ ਪੜ੍ਹਾਈ ਕਾਫੀ ਕਰਕੇ ਫਿਰ ਵੀ ਉਹਨੂੰ ਕੈਨੇਡਾ ਨੂੰ ਛੱਡ ਕੇ ਇਟਲੀ ਪਹੁੰਚਿਆ ਆਪਣੇ ਪੇਰੈਂਟਸ ਦੇ ਕੋਲ। ਪੇਰੈਂਟਸ ਦੇ ਕੋਲ ਪਹੁੰਚਣ ਤੋਂ ਬਾਅਦ ਉੱਥੇ ਇਹਨਾਂ ਨੇ ਮਤਲਬ ਮਿਹਨਤ ਕਰਕੇ ਆਪਣਾ ਫਿਰ ਇਹ ਜਿਹੜਾ ਮੁਕਾਮ ਹਾਸਲ ਕੀਤਾ।
ਇਹਦੀ ਸਿਸਟਰ ਬਾਰੇ ਵੀ ਸੁਣਿਆ, ਭੈਣ, ਛੋਟੀ ਭੈਣ ਜਿਹੜੀ ਸੀਗੀ,
ਹਾਂਜੀ, ਉਹ ਗੁਰਸਿੱਖ ਆ, ਸਿੱਖੀ ਸਰੂਪ ਦੇ ਵਿੱਚ ਆ, ਪੂਰੀ ਦ- ਦਮਾਲਾ ਸਜਾਉਂਦੀ ਆ, ਬਹੁਤ ਵਧੀਆ ਪੜ੍ਹਦੀ ਹਾਂ। ਵਾਲੀਬਾਲ ਦੇ ਵਿੱਚ ਵੀ ਚੰਗੀ ਪਲੇਅਰ ਆ ਉੱਥੇ ਵਾਲਾ।
ਤੇ ਫਾਦਰ ਫੈਮਿਲੀ ਕਿਸ ਤਰ੍ਹਾਂ, ਬੈਕਗ੍ਰਾਉਂਡ ਕਿਸ ਤਰ੍ਹਾਂ?
ਬੈਕਗ੍ਰਾਉਂਡ ਬਹੁਤ ਵਧੀਆ ਜੀ, ਇੱਥੋਂ ਆਪਣੇ ਨਾਲ ਵਧੀਆ ਮਤਲਬ ਆਪਣੇ ਦੋਸਤ ਸੀਗੇ ਅਤੇ ਉਹਨਾਂ ਨੂੰ ਠੀਕ ਆ ਪਰਿਵਾਰ, ਐਨ ਵਧੀਆ ਪਰਿਵਾਰ ਆ।
ਬਾਪੂ ਜੀ, ਕੀ ਨਾਮ ਤੁਹਾਡਾ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ, ਤੁਹਾਡਾ ਪੋਤਾ ਹੈ ਇਟਲੀ ਪੁਲਿਸ ਵਿੱਚ ਭਰਤੀ ਹੋਇਆ, ਪਿੰਡ ਵਾਸੀਆਂ ਵੱਲੋਂ ਮੂੰਹ ਮਿੱਠਾ ਵੀ ਕਰਵਾਇਆ, ਕਿਸ ਤਰ੍ਹਾਂ ਲੱਗਿਆ?
ਹਾਂਜੀ ਹਾਂਜੀ। ਬਹੁਤ ਖੁਸ਼ੀ ਹੋਈ ਹੈ ਜੀ।
ਕਿੰਨੇ ਕੁ ਟਾਈਮ ਤੋਂ ਇਟਲੀ ਰਹਿ ਰਹੇ ਹੋ?
ਉਹ ਬਚਪਨ ਤੋਂ ਹੀ ਰਹਿ ਰਿਹਾ ਜੀ।
ਤੇ ਉਰੇ ਕਿੰਨੀ ਕੁ ਵਾਰ ਆਇਆ ਪੰਜਾਬ ਤੁਹਾਡੇ ਕੋਲ?
ਇੱਥੇ ਆਇਆ ਚਾ- ਚਾਰ ਪੰਜ ਵਾਰ ਆਇਆ ਜੀ।
ਤੇ ਹੁਣ ਕਿੰਨੇ ਕੁ ਸਾਲ ਪਹਿਲਾਂ ਆ ਕੇ ਗਿਆ ਉਰੇ?
ਦੋ ਦੋ ਕੁ ਸਾਲ ਹੋ ਗਏ ਜੀ, ਦੋ ਤਿੰਨ ਸਾਲ ਹੋ ਗਏ।
ਤੇ ਦਾਦੇ ਪੋਤੇ ਦੀ ਯਾਰੀ ਬੜੀ ਮੰਨੀ ਗਈ ਹੈ, ਪਿਆਰ ਬੜਾ ਗੂੜਾ ਹੁੰਦਾ।
ਹਾਂਜੀ।
ਕਿਸ ਤਰ੍ਹਾਂ ਲੱਗਿਆ ਤੁਹਾਨੂੰ ਜਦੋਂ
ਨਹੀਂ, ਬਹੁਤ ਖੁਸ਼ੀ ਹੋਈ ਆ, ਸਾਡੇ ਨਾਲ ਬਹੁਤ ਪਿਆਰ ਕਰਦਾ। ਕੱਲ੍ਹ ਫੋਨ ਵੀ ਆਇਆ ਸੀ, ਫੋਨ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸਨਮਾਨਿਤ ਕੀਤਾ ਗਿਆ। ਬਹੁਤ ਖੁਸ਼ੀ ਹੋਈ ਆ ਸਾਨੂੰ।
ਜਦੋਂ ਤੁਹਾਡੇ ਕੋਲ ਉਰੇ ਆਉਂਦਾ ਸੀ, ਕੀ ਕਹਿੰਦਾ ਸੀ ਵੀ ਮੈਂ ਕੀ ਬਣਨਾ ਵੱਡਾ ਹੋ ਕੇ?
ਉਹ ਤਾਂ ਸਾਨੂੰ ਕਹਿੰਦਾ ਹੁੰਦਾ ਸੀ ਮੈਂ ਜੱਜ ਬਣਨਾ ਜੀ। ਹਾਂਜੀ।
ਇਟਲੀ ਪੁਲਿਸ ਵੱਲੋਂ ਕਿਵੇਂ ਹੋਇਆ?
ਪਹਿਲਾਂ ਇਹ ਜੀ ਕੈਨੇਡਾ ਦੇ ਵਿੱਚ ਪੰਜ ਸਾਲ ਦਾ ਸਰਵਿਸ ਕਰਕੇ ਆਇਆ, ਉਹਦੇ ਵਿੱਚ ਪਤਾ ਨਹੀਂ ਇਹਦਾ ਕੀ ਮਨ ਹੋਇਆ, ਇੱਥੇ ਆ ਕੇ ਫਿਰ ਪਹਿਲਾਂ ਰੇਲਵੇ ਦੇ ਵਿੱਚ ਹੋਇਆ ਸੀ, ਰੇਲਵੇ ਦੇ ਵਿੱਚੋਂ ਫਿਰ ਇੱਧਰ ਹੋ ਗਿਆ ਇਹ।
ਕਿਹੜਾ ਪੇਪਰ ਦੇਣਾ ਪਿਆ ਉਹਨੂੰ ਉੱਥੇ ਜਿਹੜਾ ਇਟਲੀ ਪੁਲਿਸ ਵਿੱਚ ਭਰਤੀ ਹੋਣ ਲਈ?
ਨਹੀਂ, ਉਹਦੇ ਬਾਰੇ ਨਹੀਂ ਮੈਨੂੰ ਪਤਾ ਹੈ ਕਿਹੜਾ ਦਿੱਤਾ ਉਹਨੇ। ਹਾਂਜੀ, ਉਹ ਕਿੰਨੇ ਦੱਸਦੇ ਨੇ ਵੀ ਪੰਜ ਸੌ ਬੱਚਾ ਸੀਗਾ, ਪੰਜ ਸੌ ਦੇ ਵਿੱਚੋਂ ਸਾਰਿਆਂ ਚੋਂ ਫਸਟ ਇਹ ਆਇਆ।
ਤੇ ਥੋ ਬੜੀ ਮਾਣ ਵਾਲੀ ਗੱਲ ਹੈ ਜੀ।
ਹਾਂਜੀ।
ਤੇ ਸੁਣਿਆ ਤੁਹਾਡੀ ਪੋਤੀ ਵੀ ਬੜੀਆਂ ਉ- ਉਪਲਬਧੀਆਂ ਪ੍ਰਾਪਤ ਕੀਤੀਆਂ ਇਟਲੀ 'ਚ।
ਹਾਂਜੀ, ਉਹਦੇ ਵਾਲੀਬਾਲ ਦੇ ਵਿੱਚ ਇਟਲੀ ਦੇ ਵਿੱਚੋਂ ਫਸਟ ਆਈ ਸੀ। ਇੱਥੇ ਆਪਣੇ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ ਅਖਬਾਰਾਂ ਦੇ ਵਿੱਚ ਵੀ ਉਹਦਾ ਨਾਂ ਆਇਆ ਸੀ।
ਤੇ ਹੁਣ ਪਿੰਡ ਵਾਸੀ ਤੁਹਾਡਾ ਮੂੰਹ ਮਿੱਠਾ ਕਰਨ ਆਏ ਨੇ, ਘਰ 'ਚ ਖੁਸ਼ੀ ਦਾ ਮਾਹੌਲ ਆ, ਇਹਦੇ ਬਾਰੇ ਕੀ ਕਹੋਗੇ?
ਅਸੀਂ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਜੀ। ਹੋਰ ਵੀ ਪਿੰਡ ਦੇ ਥੋੜ੍ਹਾ ਆਉਣਾ ਸੀ, ਥੋੜ੍ਹਾ ਲੇਟ ਹੋ ਗਏ ਤੁਸੀਂ ਆਉਣ ਦੇ ਵਿੱਚ, ਨਹੀਂ ਤਾਂ ਹੋਰ ਵੀ ਆਉਣਾ ਸੀ ਬੰਦਿਆਂ ਨੇ, ਅਸੀਂ ਕਹਿ ਨਹੀਂ ਸਕੇ ਬੰਦਿਆਂ ਨੂੰ, ਨਹੀਂ ਤਾਂ ਬਹੁਤ ਬੰਦੇ ਰਹਿ ਗਏ ਨੇ ਸਾਡੇ।
ਜਦੋਂ ਹੁਣ ਤੁਹਾਨੂੰ ਮਿਲਣ ਆਊਗਾ ਤਾਂ ਕੀ ਕਿਸ ਤਰ੍ਹਾਂ ਸਵਾਗਤ ਕੀਤਾ ਜਾਊਗਾ ਉਹਦਾ?
ਉਹ ਗੁਰਦੁਆਰਾ ਸਾਹਿਬ ਜਾਵਾਂਗੇ ਜੀ, ਜਾ ਜਾ ਕੇ ਆਪਣਾ ਸੁਖਮਨੀ ਸਾਹਿਬ ਦਾ ਪਾਠ ਵੀ ਰੱਖਾਂਗੇ, ਬਾਕੀ ਸਾਰੇ ਪਿੰਡ ਨੂੰ ਆਪਣੇ ਰੋਟੀ ਪਾਣੀ ਦਾ, ਭੋਜਨ ਦਾ ਕਰਾਂਗੇ ਬੰਦੋਬਸਤ।
ਕੋਈ ਦੱਸਿਆ ਕੁਛ ਕਦੋਂ ਆਉਣਾ ਉਹਨੇ?
ਨਹੀਂ, ਹਾਲੇ ਕੁਛ ਨਹੀਂ ਦੱਸਿਆ ਹੈ।